ਅਮਰੀਕਾ ਦੀ ਟਰੰਪ ਸਰਕਾਰ ਨੇ ਅਮਰੀਕੀ ਨਾਗਰਿਕਤਾ ਟੈਸਟ ਅਤੇ H-1B visa programme ਦੇ ਵਿੱਚ ਵੱਡੀਆਂ ਤਬਦੀਲੀਆਂ ਦੀ ਯੋਜਨਾ ਦਾ ਐਲਾਨ ਕੀਤਾ ਹੈ, ਜਿਸ ਦੇ ਨਾਲ ਨਾਗਰਿਕਤਾ ਟੈਸਟ ਪਾਸ ਕਰਨਾ ਅਤੇ H-1B visa ਹਾਸਲ ਕਰਨਾ ਹੁਣ ਮੁਸ਼ਕਿਲ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੀ ਸਰਕਾਰ ਨੇ ਨਾਗਰਿਕਤਾ ਟੈਸਟ ਅਤੇ H-1B visa ਪ੍ਰੋਗਰਾਮਾਂ ਦੇ ਵਿੱਚ ਵੱਡੀਆਂ ਤਬਦੀਲੀਆਂ ਦੀ ਯੋਜਨਾ ਦਾ ਐਲਾਨ ਕੀਤਾ ਹੈ। US Citizenship and Immigration Services ਦੇ ਨਵੇਂ ਡਾਇਰੈਕਟਰ ਜੋਸੈਫ ਐਲਡੋ ਨੇ ਦੱਸਿਆ ਕਿ ਮੌਜੂਦਾ ਨਾਗਰਿਕਤਾ ਟੈਸਟ ਬਹੁਤ ਸੌਖਾ ਹੈ ਅਤੇ H-1B visa programme ਨੂੰ ਅਮਰੀਕੀ ਅਰਥਚਾਰੇ ਦੇ ਹਿੱਤਾਂ ਵਿੱਚ ਹੋਰ ਸੁਧਾਰਨ ਦੀ ਜ਼ਰੂਰਤ ਹੈ। ਇਹ ਤਬਦੀਲੀਆਂ ਟਰੰਪ ਸਰਕਾਰ ਦੀ ਦੂਜੀ ਮਿਆਦ ਦੇ ਦੌਰਾਨ immigration ਨੀਤੀਆਂ ਨੂੰ ਸਖਤ ਕਰਨ ਅਤੇ ਅਮਰੀਕੀ ਕਰਮਚਾਰੀਆਂ ਨੂੰ ਪਹਿਲ ਦੇਣ ਦੀ ਦਿਸ਼ਾ ਦੇ ਵਿੱਚ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਜੋਸਫ ਐਲਡੋ ਨੇ ਦਾ ਨਿਊਯਾਰਕ ਟਾਈਮਜ਼ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੌਜੂਦਾ ਨਾਗਰਿਕਤਾ ਟੈਸਟ, ਜਿਸ ਨੂੰ ਕਿ ਨੈਚੁਰਲਾਈਜੇਸ਼ਨ ਟੈਸਟ ਵੀ ਕਿਹਾ ਜਾਂਦਾ ਹੈ, ਇਹ ਅਮਰੀਕੀ ਕਾਨੂੰਨ ਦੇ ਨਾਲ ਮੇਲ ਨਹੀਂ ਖਾਂਦਾ। ਮੌਜੂਦਾ ਸਮੇਂ ਦੇ ਵਿੱਚ ਅਰਜ਼ੀਕਰਤਾਵਾਂ ਨੂੰ 100 ਸਿਵਿਕ ਸਵਾਲਾਂ ਦੇ ਵਿੱਚੋਂ 10 ਸਵਾਲ ਪੁੱਛੇ ਜਾਂਦੇ ਨੇ। ਇਹਨਾਂ ਦੇ ਵਿੱਚੋਂ 6 ਦੇ ਸਹੀ ਜਵਾਬ ਦੇਣੇ ਜ਼ਰੂਰੀ ਹੁੰਦੇ ਨੇ। ਐਲਡੋ ਦੇ ਮੁਤਾਬਿਕ ਇਹ ਸਵਾਲਾਂ ਦੇ ਜਵਾਬ ਆਸਾਨੀ ਦੇ ਨਾਲ ਯਾਦ ਕੀਤੇ ਜਾ ਸਕਦੇ ਨੇ, ਜੋ ਟੈਸਟ ਦੇ ਮਕਸਦ ਨੂੰ ਕਮਜ਼ੋਰ ਕਰ ਸਕਦੇ ਨੇ। ਜੇਕਰ ਪਿਛਲੇ ਕੁਝ ਸਾਲਾਂ ਦੇ ਵੱਲ ਨਜ਼ਰ ਮਾਰੀਏ ਤਾਂ ਸਾਲ 2018 ਤੋਂ ਪਹਿਲਾਂ ਨਾਗਰਿਕਤਾ ਟੈਸਟ ਗੈਰ ਮਿਆਰੀ ਤੇ ਬੇਤਰਤੀਬ ਸੀ। ਬੁਸ਼ ਸਰਕਾਰ ਨੇ ਸਾਲ 2008 ਦੇ ਵਿੱਚ 100 ਸਵਾਲਾਂ ਵਾਲਾ ਇੱਕ ਟੈਸਟ ਸ਼ੁਰੂ ਕੀਤਾ ਸੀ, ਜਿਸ ਦੇ ਵਿੱਚੋਂ 10 ਸਵਾਲਾਂ ਦੇ ਵਿੱਚੋਂ ਸਿਰਫ 6 ਦੇ ਜਵਾਬ ਸਹੀ ਦੇਣੇ ਜ਼ਰੂਰੀ ਹੁੰਦੇ ਸਨ। ਪਰ ਹੁਣ USCIS ਜਲਦੀ ਹੀ ਸਖਤ ਟੈਸਟ ਨੂੰ ਮੁੜ ਸ਼ੁਰੂ ਕਰੇਗੀ, ਜਿਸ ਦੇ ਨਾਲ 128 ਸਵਾਲਾਂ ਦੇ ਵਿੱਚ 20 ਸਵਾਲਾਂ ਦੇ ਜਵਾਬ ਪੁੱਛੇ ਜਾਣਗੇ ਤੇ 12 ਦੇ ਜਵਾਬ ਸਹੀ ਦੇਣੇ ਪੈਣਗੇ। 65 ਸਾਲ ਜਾਂ ਫਿਰ ਇਸ ਤੋਂ ਵੱਧ ਉਮਰ ਦੇ ਲੋਕਾਂ ਅਤੇ 20 ਸਾਲ ਤੋਂ ਸਥਾਈ ਨਾਗਰਿਕ ਵਜੋਂ ਅਮਰੀਕਾ ਦੇ ਵਿੱਚ ਰਹਿ ਰਹੇ ਲੋਕਾਂ ਦੇ ਲਈ ਸੌਖੇ ਟੈਸਟ ਜਾਰੀ ਰਹਿਣਗੇ। ਇਸ ਦਾ ਮਕਸਦ ਅਰਜ਼ੀਕਰਤਾਵਾਂ ਨੂੰ ਅਮਰੀਕੀ ਇਤਿਹਾਸ ਅਤੇ ਸਰਕਾਰ ਦੀਆਂ ਪ੍ਰਣਾਲੀਆਂ ਦੀ ਡੂੰਘੀ ਸਮਝ ਪੈਦਾ ਕਰਨਾ ਹੈ। ਸਖਤ ਟੈਸਟ ਦੇ ਨਾਲ ਕਾਨੂੰਨੀ ਪ੍ਰਵਾਸੀਆਂ ਦੇ ਲਈ ਨਾਗਰਿਕਤਾ ਹਾਸਲ ਕਰਨਾ ਮੁਸ਼ਕਿਲ ਸਾਬਿਤ ਹੋ ਸਕਦਾ ਹੈ। ਸਖਤ ਟੈਸਟ ਦੇ ਨਾਲ ਨਾਗਰਿਕਤਾ ਪ੍ਰਕਿਰਿਆਵਾਂ ਹੋਰ ਜਟਿਲ ਹੋ ਸਕਦੀਆਂ ਨੇ, ਗੁੰਝਲਦਾਰ ਬਣ ਸਕਦੀਆਂ ਨੇ। ਖਾਸ ਕਰਕੇ ਜੋ ਅੰਗਰੇਜ਼ੀ ਨਹੀਂ ਬੋਲ ਸਕਦੇ, ਉਹਨਾਂ ਅਰਜ਼ੀਕਰਤਾਵਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੁਣ ਗੱਲ ਕਰਦੇ ਹਾਂ H-1B visa programme ਦੀ, ਜੋ ਅਮਰੀਕੀ ਕੰਪਨੀਆਂ ਨੂੰ ਤਕਨੀਕੀ ਤੇ ਵਿਸ਼ੇਸ਼ ਹੁਨਰ ਵਾਲੇ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦੀ ਇਜਾਜ਼ਤ ਦਿੰਦਾ ਹੈ। ਇਸ ਦੇ ਵਿੱਚ ਵੀ ਸੁਧਾਰ ਕਰਨ ਦੀ ਗੱਲ ਆਖੀ ਗਈ ਹੈ। ਮੌਜੂਦਾ ਸਮੇਂ ਦੇ ਦੌਰਾਨ H-1B visa lottery system ਦੇ ਰਾਹੀਂ ਜਾਰੀ ਕੀਤੇ ਜਾਂਦੇ ਨੇ, ਜਿਸ ਦੇ ਵਿੱਚ ਅਰਜ਼ੀਕਰਤਾਵਾਂ ਨੂੰ ਬੜੀ ਹੀ ਬੇਤਰਤੀਬ ਢੰਗ ਦੇ ਨਾਲ ਚੁਣਿਆ ਜਾਂਦਾ ਹੈ। ਪਰ ਹੁਣ ਟਰੰਪ ਸਰਕਾਰ ਲੋਟਰੀ ਸਿਸਟਮ ਨੂੰ ਖਤਮ ਕਰਕੇ ਵੇਟਿਡ ਸਿਲੈਕਸ਼ਨ ਪ੍ਰੋਸੈਸ ਲਿਆਉਣ ਦੀ ਗੱਲ ਕਹਿ ਰਹੀ ਹੈ, ਜਿਸ ਦੇ ਵਿੱਚ ਵਧੇਰੇ ਤਨਖਾਹ ਦੀ ਪੇਸ਼ਕਸ਼ ਕਰਨ ਵਾਲੀਆਂ ਕੰਪਨੀਆਂ ਨੂੰ ਪਹਿਲ ਦਿੱਤੀ ਜਾਵੇਗੀ। ਇਸ ਦੇ ਨਾਲ ਉੱਚ ਹੁਨਰਮੰਦ ਅਤੇ ਵਧੇਰੇ ਤਨਖਾਹ ਵਾਲੇ ਪੇਸ਼ੇਵਰਾਂ ਨੂੰ ਤਰਜੀਹ ਮਿਲੇਗੀ। ਵਧੇਰੇ ਤਨਖਾਹ ਵਾਲੇ ਸਿਸਟਮ ਦੇ ਨਾਲ ਵੱਡੀਆਂ ਟੈਕ ਕੰਪਨੀਆਂ ਨੂੰ ਫਾਇਦਾ ਹੋ ਸਕਦਾ ਹੈ, ਪਰ ਛੋਟੀਆਂ ਕੰਪਨੀਆਂ ਅਤੇ ਆਊਟਸੋਰਸਿੰਗ ਫਰਮਾਂ ਨੂੰ ਨੁਕਸਾਨ ਪਹੁੰਚ ਸਕਦਾ ਹੈ।
ਨਵੇਂ ਗ੍ਰੈਜੂਏਟਸ ਤੇ ਵਿਕਾਸਸ਼ੀਲ ਦੇਸ਼ਾਂ ਤੋਂ ਆਉਣ ਵਾਲੇ ਕਾਮਿਆਂ ਲਈ ਵੀਜ਼ਾ ਹਾਸਲ ਕਰਨਾ ਥੋੜਾ ਮੁਸ਼ਕਿਲ ਹੋ ਸਕਦਾ ਹੈ। ਜੇਕਰ ਤੁਸੀਂ H-1B visa ਜਾਂ ਫਿਰ ਨਾਗਰਿਕਤਾ ਲੈਣ ਦੇ ਲਈ ਅਰਜ਼ੀ ਦੇਣ ਦੀ ਯੋਜਨਾ ਬਣਾ ਰਹੇ ਹੋ, ਤਾਂ ਇੱਕ ਵਾਰ ਜ਼ਰੂਰ USCIS ਦੀ ਵੈਬਸਾਈਟ www.uscis.gov ਤੇ ਜਾ ਕੇ ਤਾਜ਼ਾ ਜਾਣਕਾਰੀ ਹਾਸਲ ਕਰ ਸਕਦੇ ਹੋ ਜਾਂ ਫਿਰ ਆਪਣੇ ਕਿਸੇ ਚੰਗੇ immigration ਵਕੀਲ ਦੇ ਨਾਲ ਸੰਪਰਕ ਕਰ ਸਕਦੇ ਹੋ। ਟਰੰਪ ਸਰਕਾਰ ਦੀਆਂ ਪ੍ਰਸਤਾਵਿਤ ਤਬਦੀਲੀਆਂ ਨਾਗਰਿਕਤਾ ਟੈਸਟ ਅਤੇ H-1B visa programme ਨੂੰ ਸਖਤ ਕਰਨ ਦੀ ਦਿਸ਼ਾ ਦੇ ਵਿੱਚ ਇੱਕ ਕਦਮ ਨੇ, ਜਿਸ ਦਾ ਇੱਕ ਮਕਸਦ ਅਮਰੀਕੀ ਇਕਨੋਮੀ ਅਤੇ ਕਰਮਚਾਰੀਆਂ ਨੂੰ ਪਹਿਲ ਦੇਣਾ ਹੈ। ਹਾਲਾਂਕਿ ਇਹ ਤਬਦੀਲੀਆਂ ਕਾਨੂੰਨੀ ਪ੍ਰਵਾਸੀਆਂ, ਖਾਸ ਕਰਕੇ ਗ੍ਰੈਜੂਏਟਸ ਤੇ ਵਿਕਾਸਸ਼ੀਲ ਦੇਸ਼ਾਂ ਤੋਂ ਆਉਣ ਵਾਲੇ ਕਾਮਿਆਂ ਲਈ ਚੁਣੌਤੀਆਂ ਪੈਦਾ ਕਰ ਸਕਦੀਆਂ ਨੇ। ਇਹ ਨੀਤੀਆਂ ਅਜੇ ਪ੍ਰਸਤਾਵਿਤ ਹਨ, ਅਮਲ ਦੇ ਵਿੱਚ ਲਿਆਉਣ ਵਿੱਚ ਇਹਨਾਂ ਨੂੰ ਕੁਝ ਸਮਾਂ ਲੱਗ ਸਕਦਾ ਹੈ।